Hello guys, welcome back to my vlog. ਉਮੀਦ ਕਰਦਾ ਜੀ ਤੁਸੀਂ ਸਾਰੇ ਵਧੀਆ ਹੋਵੋਗੇ। ਆਪਣੀ ਗੱਡੀ ਬਾਹਲੀ ਗੰਦੀ ਹੋਈ ਆ ਤੇ ਮੇਰਾ ਇਰਾਦਾ ਕਿ ਮੈਂ ਗੱਡੀ ਧਵਾ ਲਾਂ। ਤੇ ਅੱਜ ਦੇ ਧੁੰਦ ਮੀਂਹ ਵਾਂਗੂ ਵਰਨ ਦਈ ਆ, ਜਿਵੇਂ ਮੀਂਹ ਵਰਦਾ ਨਾ ਉਵੇਂ ਧੁੰਦ ਦਈ ਆ ਵਰਨਾ। ਤੇ ਮੈਂ ਸਵੇਰੇ ਉੱਠਿਆ ਤੜਕੇ, ਮੈਂ ਚਲੋ ਦਰਬਾਰ ਸਾਹਿਬ ਮੱਥਾ ਟੇਕ ਆਉਂਦੇ ਆ, ਤੇ ਇੰਨੀ ਧੁੰਦ ਕਿਤੇ ਪੰਜ ਫੁੱਟ ਦੀ ਦੂਰੀ ਤੋਂ ਨਾ ਦਿਖੇ। ਮੈਂ ਫੇਰ ਅੰਦਰ ਵੜ ਗਿਆ, ਮੈਂ ਕਿਹਾ ਨਹੀਂ ਭਰਾਵਾ ਵੜ ਜਾ ਵੜ ਜਾ, ਗੱਡੀ ਬੜੀ ਨਿੱਘੀ ਹੋਈ ਓ, ਕੋਈ ਨਹੀਂ ਦਰਬਾਰ ਸਾਹਿਬ ਫੇਰ ਚੱਲ ਜਾਂਗੇ। ਆਪਣੇ ਤੋਂ ਪਿਆ ਸੀ ਕੂਪਨ ਤੇ ਮੈਂ ਕਿਹਾ ਚਲੋ ਏਜੰਸੀ ਵਾਸ਼ਿੰਗ ਕਰਾ ਲੈਂਦੇ ਆ। ਹੁਣ ਆਪਾਂ ਏਜੰਸੀ ਆ ਕੇ ਲਾਤੀ ਆ ਗੱਡੀ, ਘੰਟਾ ਲਗਭਗ ਲੱਗ ਹੀ ਜਾਣਾ ਵਾ। ਤੇ ਕੋਈ ਨਹੀਂ ਆਪਾਂ ਬਹਿੰਦੇ ਹਾਂ ਜਰਾ ਅੰਦਰ, ਚਾਹ ਪਾਣੀ ਪੀਂਦੇ ਹਾਂ। ਅੱਜ ਫਿਰ ਗੱਡੀ ਦੀਆਂ ਨਹਾਈਆਂ ਧੋਈਆਂ ਹੋਣਗੀਆਂ, ਪਰ ਅੱਜ ਤਰੇਲ ਵੀ ਬੜੀ ਆ, ਸੁੱਕੀ ਤਰੇਲ ਦੇ ਡਿੱਗਣ। ਲਾਡੋ ਆਪਣੀ ਅੰਦਰ ਤਾਂ ਪਹੁੰਚ ਗਈ ਆ, ਹੁਣ ਅੱਗੇ ਵੇਖੋ ਕਦੋਂ ਜਾਂਦੀ ਆ। ਮੈਨੂੰ ਲੱਗਦਾ ਗੱਡੀ ਤਾਂ ਧੁੱਪ ਗਈ ਆਪਣੀ, ਇੱਥੇ ਤਾਂ ਹੈਗੀ ਨਹੀਂ ਕਿਤੇ। ਗੱਡੀ ਤੇ ਅਜੇ ਵੀ ਨਹੀਂ ਧੁੱਪੀ ਆਪਣੀ। ਤੇ ਆਪਾਂ ਵਾਸ਼ਿੰਗ ਦੇ ਚੱਕਰ 'ਚ ਇੱਕ ਹੀ ਵਜਾ ਲਿਆ। ਆਓ ਵੇਖਦੇ ਹਾਂ ਕਿ ਵਾਸ਼ਿੰਗ ਹੋਈ ਜਾਂ ਨਹੀਂ ਅਜੇ ਵੀ। ਗੱਡੀ ਤੇ ਆਪਣੀ ਅਜੇ ਵੀ ਧੁੱਪੀ ਜਾਂਦੀ ਆ ਤੇ ਮੈਂ ਇੱਧਰ ਸ਼ੋਰੂਮ 'ਚ ਆ ਗਿਆ, ਮੈਂ ਚਲੋ ਨਵੀਆਂ ਨਵੀਆਂ ਗੱਡੀਆਂ ਤੇ ਵੇਖੀਏ। ਆ ਹੁਣ ਆਪਾਂ ਆਲਟੋ 'ਚ ਬੈਠੇ ਜੇ, ਵੇਖ ਲਓ ਨਵੀਂ ਆਲਟੋ। ਹਾ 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 ਹੁਣ ਦਈ ਜੇ ਆਪਣੀ ਤਿਆਰ ਹੋ, ਅਜੇ ਵੀ ਲੱਗੀ ਜੇ। ਵੈਸੇ ਏਜੰਸੀ ਆਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਤਿੰਨ ਤਿੰਨ ਚਾਰ ਚਾਰ ਘੰਟੇ ਕੱਢ ਦਿੰਦੇ ਇੱਕ ਗੱਡੀ ਧੋਣ ਤੇ ਹੀ। ਦਸ ਵਜੇ ਦਾ ਆਇਆ ਸੀ, ਇੱਕ ਵੱਜ ਗਿਆ, ਅਜੇ ਤੱਕ ਗੱਡੀ ਨਹੀਂ ਧੋਤੀ। ਇੱਕ ਬਾਬੂ ਬੁੱਢਾ ਸਾਹਿਬ ਦਾ ਟੂਰ ਮਰ ਗਿਆ, ਉਹ ਬਾਹਰ ਦਿੱਤਾ ਕਿਸੇ ਤੋਂ, ਤੇ ਇੱਕ ਹੁਣ ਏਅਰਪੋਰਟ ਆਇਆ ਖਲੋਤਾ, ਅਜੇ ਵੀਰ ਕਹੀ ਜਾਂਦਾ ਭਾਜੀ ਬਸ ਪੰਦਰਾਂ ਵੀਹ ਮਿੰਟ। ਲਓ ਜੀ, ਪੂਰੇ ਸਾਢੇ ਤਿੰਨ ਘੰਟੇ ਸਿਰ ਖਪਾਈ ਕਰਨ ਤੋਂ ਬਾਅਦ ਆਪਾਂ ਨੂੰ ਗੱਡੀ ਮਿਲ ਗਈ ਆ। ਤੇ ਪਰ ਮੈਨੂੰ ਆਪਣੀ ਗੱਡੀ ਬਹੁਤ ਸੋਹਣੀ ਲੱਗਣ ਡਈ ਅੱਜ, ਲਾਡੋ ਪਿਆਰੀ ਮਿੱਠੀ ਮਿੱਠੀ ਜੀ। ਤੇ ਅੰਦਰ ਵੀ ਮੈਂ ਰਾਤੀ ਲਿਖਵਾ ਲਿਆ ਸੀ Mama the vlogger, ਪੂਰਾ ਕੰਮ ਫੱਬਣ ਦਿਆ ਅੱਜ ਤੇ ਐ। ਹੁਣ ਮੇਰਾ ਦਿਲ ਕਰਦਾ ਕਿ ਘਰ ਜਾ ਕੇ ਇਹਨੂੰ ਲਾ ਦਾਂ ਤੇ ਉੱਤੇ ਪਾ ਦਾਂ ਕਵਰ ਤੇ ਆਪ ਜਾਵਾਂ ਸੌਂ।
ਪਰ ਇਦਾਂ ਨਹੀਂ ਕਰਨਾ ਇਹਨੇ। ਬੰਦ ਤੇ ਮੈਨੂੰ ਲੱਗਦਾ ਹੋਰ ਵੱਧ ਤੋਂ ਵੱਧ ਦਿਹਾੜੀ ਕੱਢ ਜੂਗੀ, ਫੇਰ ਲਿਬੜ ਤੇ ਵੜ ਗਿਆ ਉਹ ਜਾਣਾ ਇਹਨੇ। ਲੁੱਟ ਲੋ, ਲੁੱਟ ਲੋ, ਲੁੱਟ ਲੋ ਸਾਨੂੰ, ਲੁੱਟ ਲੋ, ਸਾਰੇ ਲੁੱਟ ਲੋ, ਤੁਸੀਂ ਵੀ ਲੁੱਟ ਲੋ। ਸਾਡੀਆਂ ਗੱਡੀਆਂ ਦੇ ਉੱਤੇ ਲੱਗੇ ਕੈਰੀਅਰ ਤੇ ਸਰਕਾਰ ਨੇ ਕੈਰੀਅਰ ਬੰਦ ਕਰਤੇ ਆ। ਉਹ ਬੰਦਾ ਇਹਨਾਂ ਨੂੰ ਪੁੱਛੇ ਕਿ ਸਮਾਨ ਸਵਾਰੀ ਨੇ ਸਿਰ ਤੇ ਚੁੱਕ ਕੇ ਖੜਨਾ ਹੈ ਜਾਂ ਗੱਡੀ ਨੂੰ ਕਿੱਲੀਆਂ ਲਾਉਣੀਆਂ, ਉਹਦੇ ਨਾਲ ਟੰਗ ਕੇ ਤਾਂ ਆਪ ਸਵਾਰੀ ਅੰਦਰ ਬਹਿ ਜੂ। ਮੈਂ ਨਾ ਸਰਕਾਰ ਦਾ ਦਿਮਾਗ ਇਹੋ ਜਿਹਾ। ਰਾਜਸਥਾਨ ਤੇ ਦਿੱਲੀ ਦੇ ਵਿੱਚ ਗੱਡੀਆਂ ਦੇ ਉੱਤੇ ਜਿੰਨੇ ਕੈਰੀਅਰ ਲੱਗੇ ਸਾਰੇ ਬਲੌਕ ਆ, ਬੰਦ ਆ, ਬੈਨ ਆ। ਸਰਕਾਰ ਨੇ ਰਾਜਸਥਾਨ ਦੇ ਵਿੱਚ ਕੈਰੀਅਰ ਬੈਨ ਕਰਤੇ ਆ, ਉਤੋਂ ਦਿੱਲੀ ਵਾਲੇ ਵੀ ਉਹਨਾਂ ਵੱਲ ਵੇਖ ਕੇ ਨਖਰੇ ਕਰਨ ਦੇ ਆ। ਜਿਹੜੀ ਗੱਡੀ ਕੋਈ ਦਿੱਲੀ ਜਾਂਦੀ ਉਹਦਾ ਕੈਰੀਅਰ ਵੇਖ ਕੇ ਤੇ ਉੱਤੇ ਚਲਾਨ ਚਲੂਨ ਕਰੀ ਜਾਂਦੇ ਉਹਨਾਂ ਦਾ। ਆਪਣਾ ਹੁਣੇ ਮੁੰਡਾ ਇੱਕ ਦਿੱਲੀ ਗਿਆ ਤੇ ਉਹ ਦੱਸਣ ਦਿਆ ਸੀ। ਮੈਂ ਨਾ ਕਮਾਲ ਹੋਈ ਪਈ ਆ ਸਰਕਾਰ ਦਾ ਦਿਮਾਗ ਤੇ ਕੀ ਆ, ਕਿੱਥੇ ਰੱਖ ਕੇ ਖੜੀਏ ਸਮਾਨ ਅਸੀਂ? ਜਾਂ ਫਿਰ ਡਿੱਗੀ ਦੀ ਥਾਂ ਤੇ ਡਿੱਗੇ ਬਣਾ ਦਿਓ ਗੱਡੀਆਂ ਦੇ, ਉਹਦੇ ਵਿੱਚ ਆ ਜੇ। ਡਿੱਗੀਆਂ ਤੁਸੀਂ ਬਣਾਈ ਜਾਂਦੇ ਕੁੜਿਆ, ਇਹ ਜਮੈਟਰੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਕਿ ਦੋ ਪੈਨਸਲਾਂ ਰੱਖ ਲਓ ਤੇ ਤੀਜਾ ਪੈਨ ਬਣਾਵੇ। ਸਾਡੇ ਤੇ ਗੱਡੀਆਂ ਤੇ ਸਿਲੰਡਰ ਲੱਗੇ ਤੇ ਅਸੀਂ ਕਿੱਥੇ ਰੱਖੀਏ ਬੈਗ? ਕੰਮ ਦੇ ਅੱਗੇ ਕੋਈ ਨਹੀਂ ਚੱਲਦਾ। ਦਿੱਲੀ ਵਾਲੇ ਵੀਰ ਨਾਲ ਹੁਣੇ ਗੱਲ ਹੋਈ ਤੇ ਵਿੱਚੇ ਮੈਨੂੰ ਜੀਓ ਵਾਲਿਆਂ ਦਾ ਫੋਨ ਆ ਗਿਆ, ਸਿਮ ਲਈ ਸੀ ਨਵੀਂ। ਹਾਂਜੀ ਸਰ, ਸਾਡੀ ਸਰਵਿਸ ਕੈਸੀ ਚੱਲ ਰਹੀ ਹੈ? ਉਹ ਮੇਰਾ ਸਾਰਾ ਸਾਰਾ ਗੁੱਸਾ ਮੇਰਾ ਉਹਨਾਂ ਦੇ ਨਿਕਲ ਗਿਆ। ਮੈਂ ਤੁਹਾਡੀ ਭਲੀ ਹੋ ਜੇ, ਸਾਨੂੰ ਇਹਦੇ ਨਾਲ ਜਾ ਪੈ, ਤੁਹਾਨੂੰ ਸਰਵਿਸਾਂ ਦੀ ਪਈ ਆ। ਮੈਂ ਕੋਈ ਸਰਵਿਸ ਸਰਵਿਸ ਨਹੀਂ ਤੁਹਾਡੀ, ਭਾਜੋ ਇੱਥੋਂ। ਮੈਂ ਮੈਨੂੰ ਫੋਨ ਨਾ ਲਾਇਓ ਗਾਂਹ ਤੋਂ। ਉਹ ਵਿਚਾਰੀ ਭਾਵੇਂ ਦਿਲ ਸੋਚਦੀ ਹੋਵੇ ਕਿ ਅੱਜ ਲੱਗਦਾ ਘਰੋਂ ਲੜ ਕੇ ਆਇਆ ਈ। ਉਹ ਨਹੀਂ ਯਾਰ, ਬੜਾ ਕੰਮ ਤੇ ਵੇਖੋ ਆਹ ਸਰਕਾਰ ਨੇ ਵੇਖੋ ਕੀ ਕੀਤਾ। ਸਰਕਾਰ ਨੇ ਇੱਕ ਆਪਣੀ ਸਰਕਾਰੀ ਗੱਡੀ ਕੱਢਤੀ ਊਬਰ ਦੀ, ਕਿ ਜਿਹੜੀ ਅਸੀਂ ਊਬਰ ਚਲਾਉਂਦੇ ਆ ਨਾ, ਉਹ ਸਰਕਾਰ ਦੀਆਂ ਗੱਡੀਆਂ ਊਬਰ ਹੋਣਗੀਆਂ, ਸਰਕਾਰ ਦਾ ਪੈਸਾ ਸਰਕਾਰ ਨੂੰ ਜਾਊਗਾ ਸਾਰਾ, ਤੇ ਵਿੱਚ ਜਿਹੜੇ ਡਰਾਈਵਰ ਬੈਠੇ ਉਹ ਤਨਖਾਹਾਂ ਤੇ ਹੋਣਗੇ। ਕਿ ਇੱਕ ਟੈਕਸੀ ਗੱਡੀ ਵੀ ਸਰਕਾਰੀ ਆ ਗਈ ਆ। ਕੋਈ ਸਾਡੇ ਪੱਲੇ ਰਹਿਣ ਦੋ ਕੁਛ। ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦੀ ਇੰਸ਼ੋਰੈਂਸ ਹੁੰਦੀਆਂ, ਇੰਨੇ ਇੰਨੇ ਵੱਡੇ ਅਸੀਂ ਟੈਕਸ ਤਾਰਦੇ ਆ, ਪਿੰਕ ਪਰਮਿਟ ਹੋ ਗਿਆ, ਹੋਰ ਪੰਜਾਬ ਟੈਕਸ ਹੋ ਗਿਆ, ਸਟੇਟ ਟੈਕਸ ਹੋ ਗਿਆ, ਆ ਟੋਲਾਂ ਦੇ ਤੁਸੀਂ ਇੰਨਾ ਕਿਤੇ ਗੰਦ ਪਾਇਆ ਕਿਤੇ ਹੈਂ। ਅਸੀਂ ਇੱਥੇ ਬਹਿ ਕੇ ਗੱਡੀਆਂ ਦੇ ਵਿੱਚ ਇਹ ਸੋਚਦੇ ਆ ਕਿ ਅਸੀਂ ਕੰਮ ਕਿਵੇਂ ਚਲਾਈਏ ਆਪਣਾ, ਸਾਡਾ ਕੰਮ ਕਿਵੇਂ ਸਕਸੈਸਫੁਲ ਹੋ ਸਕਦਾ, ਸਾਡੀ ਮਾਰਕੀਟ ਕਿਵੇਂ ਬਣ ਸਕਦੀ ਆ। ਤੇ ਗੌਰਮੈਂਟ ਇਹ ਸੋਚਦੀ ਆ ਕਿ ਇਹਨਾਂ ਦੇ ਕੰਮ ਕਿਵੇਂ ਘੱਟ ਸਕਦੇ ਆ, ਇਹਨਾਂ ਦੇ ਜੇਬਾਂ ਦੇ ਵਿੱਚੋਂ ਅਸੀਂ ਨੋਟ ਕਿਵੇਂ ਕੱਢ ਸਕਦੇ ਆ। ਉਹ ਤੁਸੀਂ ਤਾਂ ਸਾਡੀਆਂ ਬਾਹਾਂ ਫੜਦੇ ਆ, ਤੁਸੀਂ ਸਾਡੇ ਗਲੇ ਫੜੀ ਜਾਂਦੇ ਜੇ। ਬਸ ਕਰੋ ਹੁਣ। ਆ ਕੈਰੀਅਰ ਵਾਲਾ ਤੇ ਬਾਹਲਾ ਧੱਕਾ ਵਾ, ਤੇ ਸੌ ਦੇ ਵਿੱਚੋਂ ਨੱਬੇ ਗੱਡੀਆਂ ਦੇ ਕੈਰੀਅਰ ਲੱਗੇ ਆ।
ਤੇ ਕਿੱਥੇ ਜਾਣਗੇ ਵਿਚਾਰੇ ਦੱਸੋ? ਅੱਛਾ ਚਲੋ, ਜਿਹੜੇ ਜਿਨ੍ਹਾਂ ਤੋਂ ਵੱਡੀਆਂ ਗੱਡੀਆਂ ਵਾ, ਉਹਨਾਂ ਗੱਡੀਆਂ ਦਾ ਫੇਰ ਵੀ ਪੰਜਾਹ ਸੱਠ ਪਰਸੈਂਟ ਚੱਲ ਸਕਦਾ ਕੰਮ। ਉਹ ਤਾਂ ਚੱਲ ਸਕਦਾ ਕਿ ਉਹਨਾਂ ਨੇ ਛੋਟੀ ਗੱਡੀ ਦੀ ਵੀ ਸਵਾਰੀ ਲੈਣੀ। ਤੇ ਜਿਹੜੇ ਗੱਡੀ ਜਿਹੜੇ ਮਾਤੜ ਸਾਥੀ ਆ ਆਪਣੇ ਵਰਗੇ, ਛੋਟੀਆਂ ਗੱਡੀਆਂ ਪਾ ਕੇ ਬੈਠੇ ਆ, ਮਸਾਂ ਕੰਮ ਉਹਨਾਂ ਦਾ ਦਿਆ ਸੂਤਰ ਬਹਿਣ, ਤੇ ਉਹ ਬੰਦਾ ਕਿੱਥੇ ਜਾਊਗਾ? ਮੇਰੀ ਗੱਡੀ ਤੇ ਟੈਂਕੀ ਲੱਗੀ ਆ ਤੇ ਮੈਂ ਟੈਚੀ ਕਿੱਥੇ ਰੱਖ ਲੈਣੇ? ਸਾਡਾ ਤੇ ਇੱਕ ਸਹਾਰਾ ਉੱਪਰ ਹੀ ਆ ਨਾ। ਗੱਲ ਸੁਣ ਕੇ ਬੜਾ ਵੱਟ ਚੜਿਆ, ਦਿਲ ਤੇ ਕਰਦਾ ਕਿ ਮੈਂ ਹੁਣ ਬਹੁਤ ਜ਼ਿਆਦਾ ਯਾਰ ਦੱਸ, ਇਹ ਤੇ ਸਰਾਸਰ ਧੱਕਾ ਵਾ ਤੇ ਦੱਸੋ। ਹੁਣ ਦੁਪਹਿਰ ਦਾ ਟਾਈਮ ਆ ਗਿਆ ਤੇ ਭੁੱਖ ਲੱਗੀ ਆ, ਹੁਣ ਸਮਝ ਨਹੀਂ ਲੱਗਣ ਦੀ ਕਿ ਕੀ ਖਾਈਏ ਤੇ ਕੀ ਪੀਏ। ਦੱਸੋ ਕੁਝ, ਮੈਂ ਤੁਹਾਨੂੰ ਕੀ ਦੱਸਾਂ ਰੋਜ਼ ਦਿਹਾੜੀ ਕਿ ਮੈਂ ਕੀ ਖਾਣ ਲੱਗਾ ਜੇ। ਅੱਜ ਤੁਸੀਂ ਦੱਸੋ ਮੈਨੂੰ, ਕੋਈ ਮੈਸੇਜ ਕਰਕੇ ਦੱਸੋ ਕਿ ਖਾਣ ਵਾਲਾ ਆਪਣੇ ਅੰਮ੍ਰਿਤਸਰ ਦੇ ਵਿੱਚ ਕੀ ਕੀ ਮਿਲਦਾ ਏ, ਹੈਂ? ਨਾਲ ਮੈਨੂੰ ਟਿਕਾਣੇ ਲੋਕੇਸ਼ਨਾਂ ਦੱਸੋ ਕਿ ਮੈਂ ਨਵੀਂ ਨਵੀਂ ਚੀਜ਼ ਟਰਾਈ ਕਰਾਂ ਯਾਰ। ਤੱਤੀ ਹੋ ਕੱਲ੍ਹ ਵਾਲੀ ਥਾਂ ਤੇ ਬਹਿ ਕੇ ਦੈਂ ਹੀ ਚਾਹ ਪੀਣ, ਤੇ ਇਹਨਾਂ ਦੀ ਚਾਹ ਬਹੁਤ ਸਵਾਦ ਆ। ਪਤਾ ਨਹੀਂ ਇਹਨਾਂ ਦੇ ਹੱਥ ਦੇ ਵਿੱਚ ਕੀ ਜਾਦੂ ਆ, ਬਹੁਤ ਹੀ ਸਵਾਦ ਆ। ਆਪਾਂ ਘਰ ਦੇ ਵਿੱਚ ਚਾਹ ਬਣਾਉਂਦੇ ਆ, ਚੰਗੇ ਤੋਂ ਚੰਗਾ ਦੁੱਧ, ਚੰਗੀ ਤੋਂ ਚੰਗੀ ਪੱਤੀ ਲਿਆਣ ਕੇ ਦੇ ਦਈਏ, ਪਰ ਤਾਂ ਵੀ ਇਹਨਾਂ ਦੇ ਚਾਹ ਦੀ ਕੋਈ ਕਾਪੀ ਨਹੀਂ ਕਰ ਸਕਦਾ। ਬਹੁਤ ਹੀ ਘੈਂਟ ਚਾਹ ਵਾ। ਇਹਨਾਂ ਦੀ ਛੋਟੀ ਜਿਹੀ ਦੁਕਾਨ ਹੈਗੀ ਹੈ ਜੀ ਸੌ ਫੁੱਟੀ ਰੋਡ ਤੋਂ ਉਹ ਸਾਹਮਣੇ ਭਗੌਤੀ ਵਾਲੀ ਦੁਕਾਨ ਆ, ਉਹਦੇ ਬਿਲਕੁਲ ਆਪੋਜ਼ਿਟ। ਬਹੁਤ ਹੀ ਘੈਂਟ ਚਾਹ ਵਾ, ਟਰਾਈ ਕਰਿਓ ਕਿਤੇ ਇਹਨਾਂ ਨੂੰ। ਆਪਾਂ ਆ ਗਏ ਹਾਂ ਜੀ ਅਜੀਤ ਗਾਰਮੈਂਟਸ ਸੁਲਤਾਨਵਿੰਡ ਰੋਡ ਤੇ। ਭਾਜੀ ਨੇ ਲੈਣਾ ਸੀ ਨਾਈਟ ਸੂਟ ਤੇ ਉਹਨਾਂ ਨਾਲ ਆਪਾਂ ਨਾਈਟ ਸੂਟ ਦਵਾਉਣ ਆਏ ਹਾਂ ਉਹਨਾਂ ਨੂੰ। ਆਪਾਂ ਥੋੜ੍ਹਾ ਸਮਾਨ ਲੈਣਾ ਸੀ ਤੇ ਹੁਣ ਆਪਾਂ ਆ ਗਏ ਬਾਣੀਆਂ ਦੀ ਹੱਟੀ ਤੇ। ਆਪਣਾ ਮੰਮੀ ਨੂੰ ਮਿਲਣ ਨੂੰ ਬਹੁਤ ਦਿਲ ਕਰਨ ਦਿਆ ਸੀ ਤੇ ਆਪਾਂ ਫਿਰ ਅੱਜ ਘਰੇ ਆ ਗਏ। ਮੈਂ ਚੱਲ ਰਾਤ ਦੀ ਰਾਤ ਚਲੇ ਜਾਂਦੇ, ਸਵੇਰੇ ਆ ਜਾਂਗੇ ਫਿਰ ਭਾਜੀ ਨਾ। ਹੁਣ ਆਪਾਂ ਆ ਗਏ ਘਰੇ ਤੇ ਫਿਰ ਖਾਂਦੇ ਪੀਂਦੇ ਰੋਟੀ ਪਾਣੀ ਤੇ ਆਰਾਮ ਕਰਦੇ ਆ, ਸਵੇਰੇ ਫਿਰ ਚਲੇ ਜਾਣਾ। ਆਪਣੇ ਫਾਦਰ ਸਾਹਿਬ
Hello guys, how are you?
ਆਹ ਜੀ
Are you fine?
Manroop ਆ ਗਿਆ। ਮਨਰੂਪ ਮਨਰੂਪ ਨਾਲ ਮਿ- ਮਿਲੋ ਤੁਸੀਂ।
Hello guys, guys ਮੇਰੀ ਆਈਡੀ ਨੂੰ ਫੋਲੋ ਕਰ ਲਓ ਯਾਰ।
ਇਹਦੀ ਆਈਡੀ ਨੂੰ ਫੋਲੋ ਕਰੋ ਯਾਰ, ਇਹਨੇ ਬੜੇ ਵੱਟ ਕੱਢੇ ਜੀ।
ਕੱਲ ਮੈਂ ਰੀਲ ਪਾਣੀ ਨਵੀਂ।
ਇੱਕ ਇਹਦੀ ਮਨਰੂਪ ਸਿੰਘ ਆਈਡੀ ਆ, ਗੁਰੀ ਮਨਰੂਪ, ਮੈਂ ਮੈਂਸ਼ਨ ਕਰ ਦੂੰਗਾ ਵਿੱਚ ਤੇ ਵਲੌਗ 'ਚ ਮੈਂਸ਼ਨ ਕਰ ਦੂੰ ਮੈਂ, ਤੇ ਇਹਨੂੰ ਸਾਰੇ ਜਾਣੇ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ ਇਹਦੀ ਆਈਡੀ ਆ।
ਉਹ ਵਿੱਚ ਨਹੀਂ, ਮਤਲਬ ਵਲੌਗ ਤੇ ਕਰ ਦਿਓ।
ਭੰਗੜਾ ਬਹੁਤ ਸੋਹਣਾ ਪਾਉਂਦਾ ਏ ਵਿੱਚ।
ਗਾਇਸ, ਤੁਹਾਨੂੰ ਇੱਕ ਚੀਜ਼ ਦੱਸ ਦਈਏ, ਅੱਜ ਦੋਵੇਂ ਬਹੁਤ ਵਧੀਆ ਇੱਕ ਕਾਮੇਡੀ ਵੀਡੀਓ ਬਣਾਉਣ ਲੱਗੇ ਆ ਤੇ
ਅਜੇ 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 ਅਸੀਂ ਸੋਚ ਹੀ ਰਹੇ ਆ ਤੇ ਬਣਾਉਣੇ ਪਤਾ ਨਹੀਂ ਕਿੱਦਣ ਆ, ਇਹ ਨਹੀਂ ਪਤਾ, ਟਾਈਮ ਨਹੀਂ ਲੱਗਣ ਦਿਆ ਇੱਕ।
ਸੋਚ ਰਹੇ ਆ।
ਤੇ ਕੋਈ ਨਹੀਂ, ਬਣਾਵਾਂਗੇ, ਛੇਤੀ ਤੋਂ ਛੇਤੀ ਆਊਗਾ।
ਪਰ
ਤੇ ਤੁਸੀਂ ਬਸ
ਪ੍ਰੋਮਿਸ ਆ ਸਾਡਾ, ਅਸੀਂ ਬਣਾਵਾਂਗੇ ਤੇ YouTube ਤੇ ਪਾਵਾਂਗੇ।
ਹਾਂ, ਤੇ ਬਾਕੀ ਤੁਸੀਂ ਸਾਨੂੰ ਵੇਖਦੇ ਰਹੋ, ਪਿਆਰ ਦਿੰਦੇ ਰਹੋ ਆਪਣਾ। ਤੇ ਇਸ ਵਲੌਗ ਨੂੰ ਤੁਸੀਂ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਹਾਂ ਜੀ ਇੱਕ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ। ਖੁਸ਼ ਰਹੋ, ਆਬਾਦ ਰਹੋ।